ਸੁਣਨਾ ਚਾਹੀਦਾ ਹੈ। ਇਸੇ ਤਰ੍ਹਾਂ ਸਤਿਗੁਰੂ ਨੇ ਮਹਾਨ ਕਿਰਪਾ ਕੀਤੀ ਹੈ। ਸੰਗਰਾਂਦ ਦਾ ਜਿਹੜਾ ਵੀ ਪਹਿਲਾ ਸੋਮਵਾਰ ਆਉਂਦਾ ਹੈ, ਉਸ ਦਿਨ ਉੱਤੇ ਲੋੜਵੰਦ ਪਰਿਵਾਰਾਂ ਨੂੰ ਇਹ ਸੇਵਾ ਦਿੱਤੀ ਜਾਂਦੀ। ਅੱਜ ਇਹ ਨਵੇਂ ਆਏ ਆ ਸਾਡੇ ਕੋਲ। ਇਹ ਗੁੱਡੀ ਆਪ ਤੁਹਾਨੂੰ ਦੱਸੂਗੀ ਵੀ ਸਾਡੇ ਘਰ ਦੇ ਵਿੱਚ ਕੀ ਗੱਲਬਾਤ ਆ, ਸਾਰੀ ਖੁੱਲ੍ਹ ਕੇ ਗੁੱਡੀ ਦੱਸ ਦੇ।
ਭੈਣ ਜੀ, ਕਿੱਥੋਂ ਆਏ ਆਪਾਂ?
ਮੈਂ ਨਕੋਦਰ ਦੀ ਰਹਿਣ ਵਾਲੀ ਹਾਂ।
ਉੱਚੀ ਬੋਲੋ।
ਮੈਂ ਨਕੋਦਰ ਦੀ ਰਹਿਣ ਵਾਲੀ ਹਾਂ। ਮੇਰੇ ਘਰ ਵਾਲੇ ਹਲਵਾਈ ਸੀਗੇ, ਉਹਨਾਂ ਨੂੰ ਅਟੈਕ ਹੋਇਆ ਅਚਾਨਕ, ਉਹਨਾਂ ਦੀ ਡੈਥ ਹੋ ਗਈ ਤੇ ਮੈਨੂੰ ਬਹੁਤ ਜ਼ਿਆਦਾ ਵਕਤ ਪੈ ਗਿਆ ਉਹਨਾਂ ਦਾ, ਯਾਨੀ ਕਿ ਬਹੁਤ ਮੇਰੇ ਬੇਟੇ ਦੋ ਆ।
ਭੈਣ ਜੀ, ਕਿੰਨੇ ਬੱਚੇ ਹੈਗੇ? ਬੱਚੇ ਹੈਗੇ? ਦੋ ਬੱਚੇ ਆ।
ਹਾਂਜੀ, ਛੋਟੇ।
ਆਪ ਜੀ ਕੋਈ ਕੰਮ ਕਰਦੇ ਹੋ?
ਮੈਂ ਹੁਣ ਥੋੜ੍ਹਾ ਜਿਹਾ ਘਰਾਂ ਦਾ ਕੰਮ ਕਰਦੀ।
ਅੱਛਾ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ?
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਇਹ ਸਨ ਜੀ ਭਾਈ ਬਲਕਾਰ ਸਿੰਘ ਜੀ, ਜੋ ਆਪਣੇ ਵਿਚਾਰ ਸਾਂਝੇ ਕੀਤੇ ਆ। ਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਆਪਣੇ ਸਰਪੰਚ ਸਾਹਿਬ ਤੋਂ ਲਿਖਾ ਕੇ ਉਹ ਜੋ ਕਾਰਡ ਬਣਦਾ ਹੈ, ਉਹ ਕਾਰਡ ਬਣਵਾ ਕੇ ਆਪ ਜੀ ਲਾਹਾ ਲੈ ਸਕਦੇ ਹੋ। ਵਧਾਈ ਦੇ ਪਾਤਰ ਆ ਭਾਈ ਸੁਖਦੇਵ ਸਿੰਘ ਜੀ, ਜੋ ਇਹ ਮਹਾਨ ਸੇਵਾ ਕਰ ਰਹੇ ਆ। ਔਰ ਵੀ ਸਾਡੇ ਜਿਹੜੇ ਬਹੁਤ ਸਤਿਕਾਰਯੋਗ ਵੀਰ ਨਾਲ ਆਏ ਆ, ਮੈਂ ਨਾਂ ਨਹੀਂ ਜਾਣਦਾ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ ਹੈ। ਤੇ ਆਓ ਆਪਾਂ ਜਿਹੜੇ ਰਾਸ਼ਨ ਲੈਂਦੇ ਉਹਨਾਂ ਨਾਲ ਵੀ ਵਿਚਾਰ ਸਾਂਝੀ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਮਾਤਾ ਜੀ?
ਮਲਸੀਆਂ ਤੋਂ।
ਮਲਸੀਆਂ ਤੋਂ ਜੀ। ਕਿੰਨਾ ਚਿਰ ਹੋ ਗਿਆ ਜੀ?
ਸਾਨੂੰ ਹੋ ਗਿਆ ਭਾਜੀ, ਸਾਲ ਕੁ ਹੋ ਗਿਆ ਮੈਨੂੰ।
ਠੀਕ ਹੈ ਜੀ। ਆਪ ਜੀ?
ਭਾਈ ਸੁਖਦੇਵ ਨੇ ਰਾਸ਼ਨ ਸਾਨੂੰ ਦਿੰਦੇ ਨੇ ਸਾਲ।
ਕਿੰਨੇ ਚਿਰ ਤੋਂ?
ਸਾਲ ਦਾ।
ਸਾਲ ਹੋ ਗਏ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਮੀਰਾਪੁਰ।
ਮੀਰਾਪੁਰ ਤੋਂ।
ਹਾਂਜੀ।
ਕਿੰਨਾ ਸਾਲ ਹੋ ਗਏ ਜੀ ਆਂਦਿਆਂ ਨੂੰ?
ਹੋ ਗਿਆ 1.5, 2 ਸਾਲ ਹੀ ਤਕਰੀਬਨ ਹੋ ਗਏ।
ਸਤਿਗੁਰ ਦੀ ਕਿਰਪਾ ਪਾ।
ਹਾਂਜੀ, ਚਲੋ। ਹਾਂਜੀ, ਬਹੁਤ।
ਜਿੰਨੀਆਂ ਵੀ ਸੰਗਤਾਂ ਆਈਆਂ, ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ awaaz punjab di channel. ਸਾਰਿਆਂ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਕੋਦਰ ਦੀ ਰਹਿਣ ਵਾਲੀ ਹਾਂ।
ਅੱਜ ਸਾਡੇ ਕੋਲ ਨਵੇਂ ਬੰਦੇ ਆਏ ਆ। ਭੈਣ ਗੁੱਡੀ, ਇਹਦੀ ਆਪਦੀ ਘਰ ਦੀ ਬੜੀ ਪ੍ਰੋਬਲਮ ਆ, ਕਿਉਂਕਿ ਜਿਹੜਾ ਲੋੜਵੰਦ ਪਰਿਵਾਰ ਹੁੰਦਾ, ਦੁਖੀ ਪਰਿਵਾਰ ਆਣ ਕੇ ਸੰਗਤਾਂ ਦੇ ਵਿੱਚ ਬੇਨਤੀ ਕਰਦਾ। ਚਲੋ ਹਰ ਬੰਦੇ ਨੂੰ ਦੁੱਖ ਸੁਣਨਾ ਚਾਹੀਦਾ ਹੈ। ਇਸੇ ਤਰ੍ਹਾਂ ਸਤਿਗੁਰੂ ਨੇ ਮਹਾਨ ਕਿਰਪਾ ਕੀਤੀ ਹੈ। ਸੰਗਰਾਂਦ ਦਾ ਜਿਹੜਾ ਵੀ ਪਹਿਲਾ ਸੋਮਵਾਰ ਆਉਂਦਾ ਹੈ, ਉਸ ਦਿਨ ਉੱਤੇ ਲੋੜਵੰਦ ਪਰਿਵਾਰਾਂ ਨੂੰ ਇਹ ਸੇਵਾ ਦਿੱਤੀ ਜਾਂਦੀ। ਅੱਜ ਇਹ ਨਵੇਂ ਆਏ ਆ ਸਾਡੇ ਕੋਲ। ਇਹ ਗੁੱਡੀ ਆਪ ਤੁਹਾਨੂੰ ਦੱਸੂਗੀ ਵੀ ਸਾਡੇ ਘਰ ਦੇ ਵਿੱਚ ਕੀ ਗੱਲਬਾਤ ਆ। ਸਾਰੀ ਖੁੱਲ੍ਹ ਕੇ ਗੁੱਡੀ ਦੱਸ ਦਿਓ।
ਭੈਣ ਜੀ, ਕਿੱਥੋਂ ਆਏ ਹੋ?
ਨਕੋਦਰ ਦੀ ਰਹਿਣ ਵਾਲੀ ਹਾਂ। ਮੇਰੇ ਘਰ ਵਾਲੇ ਨਕੋਦਰ ਦੀ ਰਹਿਣ ਵਾਲੀ ਹਾਂ।
ਉੱਚੀ ਬੋਲ।
ਮੇਰੇ ਘਰ ਵਾਲੇ ਹਲਵਾਈ ਸੀਗੇ, ਉਹਨਾਂ ਨੂੰ ਅਟੈਕ ਹੋਇਆ ਅਚਾਨਕ, ਉਹਨਾਂ ਦੀ ਡੈਥ ਹੋ ਗਈ ਅਤੇ ਮੈਨੂੰ ਬਹੁਤ ਜ਼ਿਆਦਾ ਵਕਤ ਪੈ ਗਿਆ।
ਭੈਣ ਜੀ, ਕਿੰਨੇ ਬੱਚੇ ਹੈਗੇ ਬੱਚੇ?
ਮੇਰੇ ਬੇਟੇ ਦੋ ਆ।
ਦੋ।
ਹਾਂਜੀ, ਛੋਟੇ।
ਆਪ ਜੀ ਕੋਈ ਕੰਮ ਕਰਦੇ ਹੋ?
ਮੈਂ ਥੋੜ੍ਹਾ ਜਿਹਾ ਘਰਾਂ ਦਾ ਕੰਮ ਕਰਦੀ ਹਾਂ।
ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ?
ਬੱਚਿਆਂ ਦੀ ਉਮਰ ਕਿੰਨੀ ਹੈ, ਕਿੱਡੇ ਕਿੱਡੇ ਕੁ?
ਬੱਚੇ ਹੈਗੇ, ਇੱਕ 13 ਸਾਲ ਦਾ ਹੈਗਾ, ਇੱਕ 12 ਸਾਲ ਦਾ।
ਖਾਲਸਾ ਜੀ, ਇਹ ਗੁੱਡੀ ਬੜੀ ਤੰਗ ਆ, ਇਹਦੇ ਬੱਚੇ ਛੋਟੇ ਆ, ਘਰ ਵਾਲਾ ਸਾਈਂ ਜਿਹੜਾ ਉਹ ਦੁਨੀਆ ਤੋਂ, ਸੰਸਾਰ ਤੋਂ ਸਾਥ ਅਲਵਿਦਾ ਹੋ ਗਿਆ। ਹੁਣ ਘਰ ਦੀ ਬੜੀ ਮੁਸ਼ਕਲਾਤ ਦੇ ਵਿੱਚ ਦੀ ਲੰਘ ਰਹੇ ਨੇ। ਇਹਨਾਂ ਨੇ ਵੀ ਆਣ ਕੇ ਸਾਡੇ ਸੰਗਤਾਂ ਨੇ ਬੇਨਤੀ ਕੀਤੀ, ਭਾਈ ਇਹਨਾਂ ਦਾ ਵੀ ਅਸੀਂ ਪਿਛਲੇ ਮਹੀਨੇ ਤੋਂ ਇਹਨਾਂ ਦਾ ਸਮਾਨ ਦੇ ਰਹੇ ਹਾਂ, ਪਰ ਅੱਜ ਸਾਡੇ ਕੋਲੋਂ ਹੋਰ ਵੀ ਵਿਚਾਰਾਂ ਵਾਸਤੇ ਆਏ ਸੀਗੇ। ਇਹਨਾਂ ਦੀ ਫਿਰ ਇਸ ਕਰਕੇ ਸਾਰੀ ਸੰਗਤ ਦੇ ਵਿੱਚ ਇਹਨਾਂ ਦੀ ਭਾਈ ਬੇਨਤੀਆਂ ਪ੍ਰਵਾਨ ਕਰਿਆ ਕਰੋ, ਸਾਥ ਦਿਆ ਕਰੋ। ਰਹਿਣਾ ਨਹੀਂ ਇੱਥੇ ਦੁਨੀਆ ਦੇ ਵਿੱਚ, ਜੇ ਰਹਿਣਾ ਤੇ ਮਹਾਰਾਜ ਕਹਿੰਦੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਖਾਲਸਾ ਜੀ, ਰਹਿਣਾ ਤੇ ਪਰਮੇਸ਼ਰ ਦਾ ਨਾਮ ਹੈ, ਜਾਂ ਸਾਧੂ ਰਹਿਣਗੇ ਪਿੱਛਣ ਦੇ ਨਾਮ ਜਪਣ ਵਾਲੇ ਨੇ। ਬਾਕੀ ਚੀਜ਼ਾਂ ਮਾਤ ਲੋਕ ਤੇ ਛੱਡ ਕੇ ਜਾਣਾ। ਆਜੋ ਗੁਰਦੇਵ ਦੇ ਚਰਨਾਂ ਵਿੱਚ ਲਾਈਏ। ਇਸ ਕੁੜੀ ਦਾ ਆਪਾਂ ਸਾਰੇ ਰਲ ਮਿਲ ਕੇ ਸਾਥ ਦੇਈਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਗੱਜ ਵੱਜ ਕੇ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸੰਗਰਾਂਦ ਦਾ ਦਿਹਾੜਾ ਸਾਰ ਸਪੰਦਾ ਤਿਸ ਲੱਗੇ, ਅਰ ਨਾਉਨ ਜਿੰਨਾ ਪਾਸ, ਜਗਜੀਵਨ ਪੁਰਖ ਤੇ ਆ ਕੇ ਮਾਨਸ ਸੰਦੀ ਆਸ। ਦੋਏ ਭਾਈ ਵਿਗੁਚੀਏ ਗਲ ਪਾਇਸ ਜਮ ਕੀ ਫਾਸ, ਜਿਹਾ ਬੀਜੇ ਸੋ ਲੂਣੇ ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਨਹੀਂ ਨਿਰਾਸ, ਜਿਨ ਕਉ ਸਾਧੂ ਭੇਟੀਏ ਸੇ ਦਰਗਹਿ ਹੋਏ ਖਲਾਸ। ਕਿਰਪਾ ਕਰਨੀ ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਹੈ। 550 ਸਾਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਸੇਵਕਾਂ ਪਾਸੋਂ ਬਹੁਤ ਵੱਡੀਆਂ ਸਜ਼ਾਵਾਂ ਲੈ ਰਹੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਨੇ ਵੀ ਮਹਾਨ ਸੇਵਾ ਕੀਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ, ਉਹਨਾਂ ਨੇ ਬੜੀ ਮਹਾਨ ਸੇਵਾ ਕੀਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਆਪਣਾ ਪੰਜਾਬ ਦੀ ਆਵਾਜ਼ ਚੈਨਲ, ਉਹਨਾਂ ਨੇ ਵੀ ਮਹਾਨ ਸੇਵਾ ਕੀਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅਵਤਾਰ ਸਿੰਘ ਜੀ ਮੰਡਿਆਲੇ ਵਾਲੇ, ਉਹਨਾਂ ਦੀ ਵੀ ਮਹਾਨ ਸੇਵਾ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਹਰਭਜਨ ਸਿੰਘ ਜੀ ਹੁੰਦਲ ਪਰਿਵਾਰ ਵੱਲੋਂ ਮਹਾਨ ਸੇਵਾ ਚਿਰਾਂ ਤੋਂ ਚੱਲ ਰਹੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਹੋਰ ਵੀ ਮਹਾਨ ਸੇਵਾ ਕੀਤੀ ਹੈ। ਸਤਿਗੁਰਾਂ ਦੀ ਬੜੀ ਕਿਰਪਾ ਹੋਈ, ਕੋਈ ਰਹਿ ਗਿਆ ਹੋਵੇ ਮਾਫ ਕਰਨਾ। ਸਤਿਗੁਰੂ ਜੀ ਨੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿਤਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜੈਸਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ ਦੇ ਮਾਂ ਵਾਕਾਂ ਅਨੁਸਾਰ। ਮਹਾਰਾਜ ਕਹਿੰਦੇ ਨੇ, ਪਾਪ ਪੁੰਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਹੈ, ਸਾਨੂੰ ਮਨੁੱਖਾ ਜਨਮ ਇਹ ਬਹੁਤ ਹਾਦਸੇ ਚਿਰਾਂ ਬਾਅਦ ਪ੍ਰਾਪਤ ਹੋਇਆ ਹੈ। ਜੁਗਾਂ ਜੁਗੰਤਰਾਂ ਦਾ ਚੱਕਰ ਲਾ ਕੇ ਬਾਦਸ਼ਾਹ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਮਨੁੱਖਾ ਜਨਮ ਦੀ, ਇਹਦਾ ਲਾਹਾ ਲੈ ਲਓ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਰਤ ਭਵਕੜੇ ਸਭ ਮੁੱਕਦੀ ਚੱਲੀ ਰੈਣ। ਰਾਤ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਗੁਰੂ ਪਿਆਰਿਓ, ਇਹਨੂੰ ਐਵੇਂ ਨਾ ਗਵਾਓ, ਸਮੇਂ ਦੀ ਕਦਰ ਕਰੋ। ਮਹਾਰਾਜ ਕਹਿੰਦੇ ਨੇ ਸਮੇਂ ਦਾ ਉਦੋਂ ਪਤਾ ਲੱਗਦਾ ਜਦੋਂ ਸਾਰਾ ਸਮਾਂ ਗਵਾਚ ਜਾਂਦਾ, ਫਿਰ ਬੰਦਾ ਪਛਤਾਉਂਦਾ। ਆਓ ਜ਼ਿਆਦਾ ਸਮਾਂ ਨਾ ਲਈਏ, ਸੰਗਤਾਂ ਵੇਟ ਕਰਦੀਆਂ, ਰਾਸ਼ਨ ਦੀ ਪ੍ਰਾਪਤਾ ਕਰੀਏ। ਇਸੇ ਤਰ੍ਹਾਂ ਹਰ ਮਹੀਨੇ ਦੀ ਤਰ੍ਹਾਂ ਸੰਗਤਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ।